ਜਦੋਂ ਤੁਸੀਂ ਟਰੱਕ ਦਿੱਤਾ ਸੀ, ਤੇ ਅੱਜ ਇਹ ਵੀ ਇਤਿਹਾਸਕ ਪਲ ਬਣ ਗਿਆ ਹੈ ਜੰਗੀਆਣੇ ਦੇ ਕਬੱਡੀ
ਇੱਕ ਗੱਲ ਅੱਜ ਹੋਰ ਦੱਸਦਾ ਵੀ ਜੀਵਨ ਮਾਣੂਕੇ ਵਾਲੇ ਦੇ ਨਾਂ ਦੇ ਨਾਲ ਇਹ ਮੁੰਡਾ ਪ੍ਰਸਿੱਧ ਹੈ, ਪਰ ਇਹਦਾ ਜੱਦੀ ਪਿੰਡ ਚਮਿੰਡੇ ਹੈ ਲੁਧਿਆਣੇ ਦੇ ਵਿੱਚ, ਮਾਣੂਕਿਆਂ ਦੇ ਵਿੱਚ ਇਹਦੇ ਨਾਨਕੇ ਹੈ ਮੇਰੇ ਵੀਰੋ। ਇਹਦੇ ਫਾਦਰ ਸਾਹਿਬ ਤੇ ਇਸ ਦੁਨੀਆ ਤੋਂ ਚਲੇ ਗਏ ਹੈ, ਪਰ ਜਥੇਦਾਰ ਹਾਕਮ ਸਿੰਘ ਟੋਨੇ ਨੇ ਪੁੱਤਾਂ ਵਾਂਗੂ ਪਾਲਿਆ ਤੇ ਕਹਿੰਦਾ ਵੀ ਜੀਵਨ ਆਪਣਾ ਪੁੱਤ ਹੈ ਔਰ ਇਹਦੇ ਨਾਲ ਹਮੇਸ਼ਾ ਖੜੇ ਹੈ।
ਹਰ ਇੱਕ ਗੱਲ ਦੇ ਵਿੱਚ ਬਾਪ ਵਾਲਾ ਫਰਜ਼ ਨਿਭਾਉਂਦਾ ਜਥੇਦਾਰ ਹਾਕਮ ਸਿੰਘ ਟੋਨਾ ਬਾਰੇ ਵਾਲੀ ਆ। ਹਾਂ,
ਗੱਡੀ ਦੀਆਂ ਚਾਬੀਆਂ
ਹੈ, ਆ ਜਾ ਬਈ ਭੱਜ ਕੇ ਮੇਰੇ ਵੀਰੇ, ਔਰ ਬਹੁਤ ਬਹੁਤ ਧੰਨਵਾਦ।
ਗੱਡੀ ਦੀਆਂ ਚਾਬੀਆਂ ਸਰਦਾਰ ਰੇਸ਼ਮ ਸਿੰਘ ਜੀ ਗਿੱਲ ਤੇ ਨਾਜਰ ਸਿੰਘ ਜੀ ਸੋਤਾ।
ਬੋਲੇ।